ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi star ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਕਿਹੜੇ-ਕਿਹੜੇ ਪਲੇਅਰ ਕੈਨੇਡਾ ਗਏ ਨੇ ਤੇ ਉਹ ਕਦੋਂ ਮੈਚ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਜਿਹੜੇ ਪਲੇਅਰ ਇੰਡੀਆ ਤੋਂ ਕੈਨੇਡਾ ਖੇਡਣ ਗਏ ਨੇ, ਉਹ ਪਲੇਅਰ ਨੇ ਰਵੀ ਦਿਓਰਾ, ਸ਼ੀਲੂ ਬਾਊ ਅਕਬਰਪੁਰ, ਅਮਨ ਦਿਓਰਾ, ਜੱਗਾ ਚਿੱਟੀ, ਬੁਲਟ ਖੀਰਾਂ ਵਾਲੀ ਤੇ ਵਾਹਿਗੁਰੂ ਸੀਚੇਵਾਲ। ਇਹ ਸਾਰੇ ਪਲੇਅਰ ਤੁਹਾਨੂੰ ਇੱਕ ਜੂਨ ਨੂੰ ਓਨਟਾਰੀਓ ਕਬੱਡੀ ਕੱਪ ਤੇ ਖੇਡਦੇ ਦਿਖਣਗੇ, ਜਿਸ ਕਬੱਡੀ ਕੱਪ ਦਾ live Ontario Kabaddi Federation YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।